ਗਾਂਧੀ ਚੇਅਰਮੈਨ ਸੀ, ਮਗਰ ਸਰਕਾਰ ਉਹ ਚਲਾਉਂਦੀ ਸੀ, ਲਾਂਘਾ ਨਹੀਂ ਕਦੇ ਖੋਲ ਸਕੇ। ਕਰਤਾਰਪੁਰ ਸਾਹਿਬ ਅੱਜ ਹੋਣਾ ਹੀ ਨਹੀਂ ਸੀ ਜੇ ਜਵਾਹਰ ਲਾਲ ਨਹਿਰੂ ਦੇ ਫੈਸਲੇ ਸਹੀ ਹੁੰਦੇ, ਪਾਕਿਸਤਾਨ 'ਚ ਨਹੀਂ ਹੋਣਾ ਸੀ। ਇਸ ਲਈ ਉਹ ਲਾਂਘੇ ਨੂੰ ਜਿਸ ਨੂੰ ਤਰਸਦੇ ਸਨ ਗੁਰੂ ਨਾਨਕ ਨਾਮ ਲੇਵਾ, ਉਹਨੂੰ ਖੋਲਿਆ। ਪਹਿਲੀ ਵਾਰੀ ਸ੍ਰੀ ਗੁਰਦਾਸਪੁਰ ਸਾਹਿਬ ਇਸ ਧਰਤੀ ਤੇ ਆਏ, ਉਹਨਾਂ ਦਾ ਧੰਨਵਾਦ ਅਸੀਂ ਕੀਤਾ। ਉੱਥੇ ਹੀ ਸਾਰੇ ਦੇਸ਼ ਦੇ ਕਿਸਾਨਾਂ ਨੂੰ ਜਿਵੇਂ ਰਾਹੁਲ ਗਾਂਧੀ ਠੱਗਣਾ ਚਾਹੁੰਦਾ, ਕਿਹੜਾ ਮਾਡਲ ਕਿਸਾਨੀ ਕਰਜ਼ੇ ਦੀ ਮਾਫੀ ਦਾ? Punjab ਮਾਡਲ। ਤੇ Punjab ਮਾਡਲ ਦਾ ਪੋਸਟਰ ਬੋਏ ਬੁੱਧ ਸਿੰਘ ਕਿਸਾਨ ਹੈ ਕੋਟਲੀ ਸੂਰਤ ਮੱਲੀਆਂ ਦਾ, ਜਿਹਦੇ ਨਾਲ ਫੋਟੋ ਲਵਾ ਕੇ Captain Amarinder singh ਨੇ, ਕਾਂਗਰਸ ਪਾਰਟੀ ਨੇ ਕਿਸਾਨੀ ਕਰਜ਼ੇ ਦੀ ਗੱਲ ਸ਼ੁਰੂ ਕੀਤੀ ਸੀ, ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ। ਅੱਜ ਉਹਦਾ ਸੱਤ ਲੱਖ ਦਾ ਕਰਜ਼ਾ ਹੋ ਗਿਆ, ਉਹਦਾ ਤਾਂ ਮਾਫ ਨਹੀਂ ਹੋਇਆ। ਤੇ ਦੇਸ਼ ਦੇ ਕਿਸਾਨ ਨੂੰ ਵੀ ਇਸੇ Punjab ਦੇ ਮਾਡਲ ਨਾਲ ਰਾਹੁਲ ਗਾਂਧੀ ਠੱਗਣਾ ਚਾਹੁੰਦਾ, ਧੋਖਾ ਕਰਨਾ ਚਾਹੁੰਦਾ, ਅੱਜ ਉਹਦਾ ਪੋਲ ਖੋਲ ਵੀ ਕੀਤਾ।
ਇਹ ਜਿਹੜਾ ਸੁਨੀਲ ਜਾਖੜ ਕਹਿ ਰਿਹਾ ਜੀ ਕਿ
ਅੱਜ ਜਿਹੜੇ ਮੋਬਾਈਲ ਦੇਣ ਦਾ ਐਲਾਨ ਕੀਤਾ, ਜਿਹੜੀ ਸ਼ਰਤਾਂ ਰੱਖੀ ਗਈ ਜਾਇਜ਼ ਹੈ?
ਦੇਖੋ, ਇਹਨਾਂ ਨੇ ਮੋਬਾਈਲ ਨਹੀਂ ਦੇਣਾ। ਮੈਂ ਤਾਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰੂੰਗਾ, ਜਾਂ ਤਾਂ ਇਹ ਦੇਣ iPhone ਜਿਹੜੇ ਆਪ ਇਹ ਵਜ਼ੀਰ ਵਰਤਦੇ ਆ, ਜੇ ਤਾਂ ਦੇਣਗੇ ਦੂਜੇ ਕੋਈ ਘਟੀਆ ਫੋਨ, ਕਿਸੇ ਦੇ ਕੰਨ 'ਚ ਬਲਾਸਟ ਹੋ ਜੂ, ਪਾਟ ਜੂ ਬੈਟਰੀ, ਆਪ ਦਾ ਨੁਕਸਾਨ ਵੀ ਕਰਾਉਂਗੇ ਇਹਨਾਂ ਦੇ ਫੋਨ ਦੇ ਚੱਕਰ 'ਚ। ਇਹਨਾਂ ਦੇ ਇਹਨਾਂ ਨੂੰ ਕਹਿਓ ਆਹ ਫੋਨ ਤੁਸੀਂ ਰੱਖ ਲਓ, ਵਜ਼ੀਰ ਤੇ ਮੁੱਖ ਮੰਤਰੀ ਜਿਹੜਾ iPhone
ਬਿਕਰਮ ਜੀ, ਜਿਹੜੀ ਸ਼ਰਤਾਂ ਜਿਹੜੀ
ਨਹੀਂ, ਸ਼ਰਤਾਂ
ਵਰਤਦਾ ਉਹ ਸਾਨੂੰ ਦੇ ਦੇਣ।
ਸ਼ਰਤਾਂ ਰੱਖੀਆਂ ਉਹ ਜਾਇਜ਼ ਹੈ ਜੀ?
ਸ਼ਰਤਾਂ ਬੜੀਆਂ ਰੱਖੀਆਂ ਜੀ।
ਉਹ ਜੀ ਦੇਣਾ ਕੱਖ ਨਹੀਂ ਇਹਨਾਂ ਨੇ, ਇਹ ਤਾਂ ਇਕੱਲਾ ਇਲੈਕਸ਼ਨ ਦਾ ਸਟੰਟ ਹੈ। ਬੁੱਧ ਸਿੰਘ ਨੂੰ ਪੁੱਛੋ, ਜਿਵੇਂ ਉਹਦਾ ਕਰਜ਼ਾ ਮਾਫ ਕੀਤਾ ਨਾ, ਉਹੋ ਜਿਹਾ ਮੋਬਾਈਲ ਫੋਨ ਹੈ। ਮਗਰ ਮੈਂ ਬੇਨਤੀ ਕਰਦਾ ਕਿ ਤੁਹਾਡੀ ਸਿਹਤ ਲਈ ਹਾਨੀਕਾਰਕ ਹੋਊਗਾ, ਇਹਦਾ ਕੋਈ ਪਤਾ ਨਹੀਂ ਹੈ ਕਾਂਗਰਸੀ ਮੋਬਾਈਲ ਉਹੋ ਜਿਹਾ ਹੋਊ ਕਦੋਂ ਤੁਹਾਡੇ ਕੰਨ 'ਚ ਪਾਟ ਸਕਦਾ, ਦਾ ਕੋਈ ਭਰੋਸਾ ਨਹੀਂ, ਨਾ ਵਰਤਿਓ।
ਜਾਖੜ ਜਾਖੜ ਕਹਿੰਦਾ ਜੀ ਕਿ ਪ੍ਰਧਾਨ ਮੰਤਰੀ ਚੌਂਕੀਦਾਰ ਹੈ ਪਰ ਚੋਰ ਨੇ।
ਜਾਖੜ ਸਾਹਿਬ ਤਾਂ ਕਾਤਲ ਨੇ, ਸਭ ਤੋਂ ਵੱਡੀ ਕਾਂਗਰਸ ਪਾਰਟੀ ਕਾਤਲ ਹੈ ਜੀ, ਚੁਰਾਸੀ ਦੀ ਕਾਤਲ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।